ਜਿੱਥੇ ਮਾਹਿਲਪੁਰ ਅੱਡੇ ਦੀਆਂ ਸੰਗਤਾਂ ਮੇਰੇ ਚੌਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਦਾ, ਸਵਾਰੀ ਸਾਹਿਬ ਦਾ ਇੰਤਜ਼ਾਰ ਕਰ ਰਹੀਆਂ, ਜਿੱਥੇ ਤੁਸੀਂ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਤਾਬਦੀ ਨੂੰ ਮਨਾ ਰਹੀਆਂ, ਸਾਡੇ ਵਾਸਤੇ ਇੱਕ ਸਵਾਲ ਹੈ। ਅਸੀਂ ਸ਼ਤਾਬਦੀਆਂ ਦਰ ਸ਼ਤਾਬਦੀਆਂ ਮਨਾਈਆਂ ਨੇ। ਸਾਡੇ ਵਾਸਤੇ ਸਵਾਲ ਹੈ ਕਿ ਅਸੀਂ ਇਹ ਸ਼ਤਾਬਦੀਆਂ ਕਿਉਂ ਮਨਾ ਰਹੇ ਹਾਂ, ਇਹਨਾਂ ਦਾ ਸਾਨੂੰ ਲਾਭ ਕੀ ਹੈ? ਕਿਉਂਕਿ ਜਦੋਂ ਅੱਜ ਦਾ ਇਸ ਸੰਸਾਰ ਦੇ ਅੰਦਰ ਹਿਊਮਨ ਰਾਈਟ ਦਾ ਕਾਨੂੰਨ ਬਣਿਆ ਹੋਇਆ ਹੈ, ਲੇਕਿਨ 350 ਸਾਲ ਪਹਿਲਾਂ ਕੋਈ ਕਾਨੂੰਨ ਨਹੀਂ ਸੀ। ਪਰ ਮੁਗਲੀਆ ਹਕੂਮਤ ਦੀ, ਜ਼ਾਲਮ ਹਕੂਮਤ ਦੇ ਸਾਹਮਣੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਜਾ ਕੇ ਮਨੁੱਖਤਾ ਦੇ ਹੱਕ ਸੱਚ ਦੀ ਰਾਖੀ ਲਈ ਆਵਾਜ਼ ਚੁੱਕੀ ਸੀ। ਹੱਕ ਸੱਚ ਦੇ ਰਾਖੀ ਲਈ, ਉਸ ਹੱਕ ਸੱਚ ਦੇ ਰਾਖੀ ਲਈ ਜੋ ਆਵਾਜ਼ ਚੁੱਕੀ ਸੀ, ਉਸ ਨੂੰ ਅਸੀਂ ਯਾਦ ਕਰਦੇ ਹਾਂ ਕਿ ਮੇਰਾ ਭਾਵੇਂ ਸੀਸ ਤੁਸੀਂ ਲੈ ਲਓ, ਮੇਰੇ ਪ੍ਰਾਣਾਂ ਦਾ ਬਲੀਦਾਨ ਹੋ ਜਾਵੇ, ਪਰ ਮਜ਼ਲੂਮਾਂ ਦੇ, ਦੂਜਿਆਂ ਦੇ ਧਰਮ ਦੇ ਜੰਝੂ ਭਾਵੇਂ ਬਚਣੇ ਚਾਹੀਦੇ ਐ, ਕਿਉਂਕਿ ਗੁਰੂ ਨਾਨਕ ਦੇ ਘਰ ਦੂਜਿਆਂ ਲਈ ਹਮੇਸ਼ਾ ਖੁੱਲ੍ਹੇ ਐ, ਭਾਵੇਂ ਉਹ ਇਸ ਸੇਵਾ ਵਾਸਤੇ ਨੇ, ਭਾਵੇਂ ਉਸ ਸੇਵਾ ਵਾਸਤੇ ਨੇ। ਇਹ ਬਹੁਤ ਉੱਚਾ ਕਰੈਕਟਰ, ਬਹੁਤ ਉੱਚਾ ਕਿਰਦਾਰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ ਹੈ। ਉਹਨਾਂ ਦੀਆਂ ਇਹ ਸ਼ਹਾਦਤਾਂ ਔਰ ਇਹ ਸ਼ਤਾਬਦੀਆਂ ਅਸੀਂ ਮਨਾ ਰਹੇ ਹਾਂ। ਇਹ ਸਾਨੂੰ ਮਨਾਉਣੀਆਂ ਤਾਂ ਹੀ ਸਫਲ ਨੇ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਜਨਰੇਸ਼ਨ ਨੂੰ, ਉਹਨਾਂ ਨੇ ਆਪਣਾ ਕੱਲ੍ਹ ਸਾਨੂੰ ਦਿੱਤਾ ਹੈ ਸਾਡੇ ਅੱਜ ਦੇ ਲਈ, ਅਸੀਂ ਆਪਣਾ ਅੱਜ ਆਉਣ ਵਾਲੀ ਜਨਰੇਸ਼ਨ ਨੂੰ ਕੱਲ੍ਹ ਦੇ ਕੇ ਜਾਈਏ, ਉਹਨਾਂ ਨੂੰ ਇਹ ਸੁਚੇਤ ਕਰਕੇ ਜਾਈਏ। ਹੱਕ ਸੱਚ ਤੇ ਰਾਖੀ ਲਈ ਮੇਰੇ ਪਾਤਸ਼ਾਹ ਨੇ ਦਿੱਲੀ ਚਾਂਦਨੀ ਚੌਕ ਦੇ ਅੰਦਰ ਜੋ ਸ਼ਹਾਦਤ ਦਿੱਤੀ ਸੀ, ਉਸ ਸ਼ਹਾਦਤ ਤੋਂ 3 ਦਿਨ ਪਹਿਲਾਂ, ਇੱਕ ਦਿਨ ਪਹਿਲਾਂ, ਮਾਫ਼ ਕਰਨਾ, ਇੱਕ ਦਿਨ ਪਹਿਲਾਂ ਤਿੰਨ ਗੁਰਸਿੱਖਾਂ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਜੋ ਸ਼ਹਾਦਤ ਪਾਈ ਸੀ, ਉਹ ਇਸੇ ਕਰਕੇ ਪਾਈ ਸੀ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸੀਸ ਦਿਆ ਪਰ ਸਿਰ ਨਾ ਦੀਆ। ਉਹਨਾਂ ਦੀ ਈਨ ਨਹੀਂ ਮੰਨੀ, ਉਹਨਾਂ ਦੀ ਗੱਲ ਨਹੀਂ ਮੰਨੀ, ਉਹ ਕਹਿੰਦਾ ਹੈ, ਮੈਂ ਦਾਰੁਲ ਆਲਮ ਪੂਰੇ ਹਿੰਦੁਸਤਾਨ ਦਾ, ਕੰਨਿਆ ਕੁਮਾਰੀ ਤੋਂ ਲੈ ਕੇ ਅਫਗਾਨਿਸਤਾਨ, ਈਰਾਨ ਤੱਕ ਮੈਂ ਈਮਾਨ ਮੋਮਿਨ ਪੈਦਾ ਕਰਾਂਗਾ। ਮਹਾਰਾਜ ਕਹਿੰਦੇ, ਇਹ ਨਹੀਂ ਹੁੰਦਾ, ਉਸ ਨੂੰ ਕੁਝ ਹੋਰ ਮਨਜ਼ੂਰ ਆ। ਉਹ ਦੋ ਤੋਂ ਇੱਕ ਕਰਨਾ ਚਾਹੁੰਦਾ ਸੀ ਤੇ ਮਹਾਰਾਜ ਦੀ ਜੋ ਵਿਧ ਬਣੀ, ਉਹ ਦੋ ਤੋਂ ਤਿੰਨ ਬਣ ਗਏ। ਔਰ ਅਸੀਂ ਇਸ ਸਾਰੇ ਸ਼ਤਾਬਦੀ ਨੂੰ ਮਨਾ ਰਹੇ ਹਾਂ। ਸਾਡਾ ਕੋਟਾਨ ਕੋਟ ਪ੍ਰਣਾਮ ਹੈ ਮਹਾਰਾਜ ਦੀ ਸ਼ਹਾਦਤ ਨੂੰ। ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਕਰਜ਼ਦਾਰ ਹਾਂ ਸਾਰੇ ਦੇ ਸਾਰੇ। ਸਾਡੀਆਂ ਜਨਰੇਸ਼ਨ ਵੀ ਇਸ ਕਰਜ਼ ਨੂੰ ਮੁਕਾਉਣਾ ਚਾਹਣ, ਅਸੀਂ ਇਸ ਕਰਜ਼ ਨੂੰ ਮੁਕਾ ਨਹੀਂ ਸਕਦੇ। ਔਰ ਦਾਸ ਭਾਈ ਮਨੀ ਸਿੰਘ, ਭਾਈ ਦਿਆਲਾ ਜੀ ਦੀ ਨੌਵੀਂ ਅੰਸ਼ ਵੰਸ਼ ਆਪ ਜੀ ਦੇ ਨਾਲ ਵਿਚਰ ਰਿਹਾ ਹੈ ਜੀ। ਔਰ ਇਹ ਜੋ ਰਾਮਦਾਸ ਸੇਵਾ ਸੁਸਾਇਟੀ ਲੰਗਰ ਸੇਵਾ ਇਹ ਕਰ ਰਹੇ ਨੇ, ਇੱਥੇ ਖੜੇ ਨੇ, ਅਸੀਂ ਇਹਨਾਂ ਦੇ ਵੀਡੀਓ, ਇਹਨਾਂ ਦੀ ਸੇਵਾ ਅੱਗੇ ਪਿੱਛੇ ਗਾਂਹ ਕਿਸੇ ਨਾ ਕਿਸੇ ਤਰੀਕੇ ਨਾਲ ਦੇਖਦੇ ਰਹਿੰਦੇ ਹਾਂ। ਅਸੀਂ ਇਹਨਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਇੱਕੋ ਹੀ ਮੈਸੇਜ ਇਹ ਹੈ ਕਿ ਅਸੀਂ ਜੋ ਮਨਾ ਰਹੇ ਸ਼ਤਾਬਦੀ ਹਾਂ, ਉਹ ਉਹਨਾਂ ਨੂੰ ਇਹ ਸੁਚੇਤ ਕਰਕੇ ਜਾਈਏ ਤਾਂ ਕਿ ਆਉਣ ਵਾਲਾ ਸਮਾਂ ਸਾਡੇ ਲਈ ਪਤਾ ਨਹੀਂ ਕਿਹੋ ਜਿਹਾ ਪ੍ਰੀਖਿਆ ਵਾਲਾ ਸਮਾਂ ਵੀ ਹੋ ਸਕਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਬਚਨ ਪ੍ਰਵਾਨ ਕਰਨੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਜੋ ਸ੍ਰੀਨਗਰ ਤੋਂ ਨਗਰ ਕੀਰਤਨ ਚੱਲ ਰਿਹਾ ਤੇ ਸ਼ਹਿਰਾਂ ਦੇ ਵਿੱਚ ਦੀ ਹੁੰਦਿਆਂ ਹੋਇਆਂ ਅੱਜ ਸਾਡੇ ਹੁਸ਼ਿਆਰਪੁਰ ਵੀ ਪਹੁੰਚਣ ਵਾਲਾ ਹੀ ਹੈ 2-4 ਮਿੰਟ 'ਚ, ਤੇ ਸਾਨੂੰ ਬੜੀ ਖੁਸ਼ੀ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਅਸੀਂ ਅੱਜ ਇੱਥੇ ਪ੍ਰਬੰਧ ਕੀਤਾ ਸੰਗਤਾਂ ਨੂੰ ਲੰਗਰ ਪਾਣੀ ਛਕਾਉਣ ਦਾ। ਤੇ ਸਾਨੂੰ ਇੱਕ ਇਹ ਵੀ ਬਹੁਤ ਖੁਸ਼ੀ ਹੈ, ਬਹੁਤ ਵੱਡੀ ਖੁਸ਼ੀ ਵੀ ਪੰਜਾਬ ਸਰਕਾਰ ਹੈ ਜਿਹੜੀ ਇਸ ਵਾਰ ਇਹਦੇ 'ਚ ਨਗਰ ਕੀਰਤਨ ਕੱਢ ਰਹੀ ਹੈ। ਤੇ ਅਸੀਂ ਇਸ ਗੱਲ ਨੂੰ ਚਾਹੁੰਦੇ ਵੀ ਹਰ ਵਾਰੀ ਹਰ ਸਰਕਾਰਾਂ ਨੂੰ, ਜਿਹਦੀ ਵੀ ਸਰਕਾਰ ਹੋਵੇ, ਤੇ ਇਹਦੇ ਵਿੱਚ ਇਹ ਜ਼ਰੂਰ ਧਿਆਨ, ਮਤਲਬ ਨਗਰ ਕੀਰਤਨ ਕਢਾਉਣੇ ਚਾਹੀਦੇ ਆ, ਪ੍ਰਚਾਰ ਕਰਨਾ ਚਾਹੀਦਾ। ਇਸ ਵਾਰ ਪ੍ਰਚਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਹੁਤ ਜ਼ਿਆਦਾ ਹੋ ਰਿਹਾ ਤੇ ਬੱਚੇ ਬੱਚੇ ਨੂੰ ਇਸ ਵਾਰ ਪਤਾ ਲੱਗ ਜਾਣਾ, ਵੀ ਜਿਹਨੂੰ ਨਹੀਂ ਪਤਾ ਲੱਗਿਆ ਉਹਨੂੰ ਵੀ ਪਤਾ ਲੱਗ ਜਾਣਾ। ਤੇ ਬਹੁਤ ਸ਼ਲਾਘਾਯੋਗ ਇਹ ਜਿਹੜਾ ਉਪਰਾਲਾ ਸਰਕਾਰ ਦਾ, ਬੜੀ ਖੁਸ਼ੀ ਦੀ ਗੱਲ ਹੈ। ਤੇ ਹੋਰ ਵੀ ਜਿਹੜਾ ਸਾਡਾ ਪੰਜਾਬ ਇਸ ਟਾਈਮ ਨਸ਼ੇ ਦੀ ਦਲਦਲ ਦੇ ਵਿੱਚ ਧੁਸਿਆ ਹੋਇਆ, ਤੇ ਇਹਦੇ ਨਾਲ ਇਹਦਾ ਬਹੁਤ ਲਾਭ ਹੋਣਾ, ਲੋਕਾਂ ਨੂੰ ਬੜਾ ਫਾਇਦਾ ਹੋਣਾ। ਸਾਡੇ ਨੌਜਵਾਨ ਇਹ ਦੇਖ ਕੇ ਵੀ ਸਾਡੇ ਗੁਰੂਆਂ ਨੇ ਤਾਂ ਆਹ ਕੁਰਬਾਨੀਆਂ ਕੀਤੀਆਂ ਤੇ ਅਸੀਂ ਕਿਹੜੇ ਰਾਹ ਪਏ ਹੋਏ ਆ, ਉਹਦੇ ਨਾਲ ਵੀ ਇਹ ਲੋਕ ਨੌਜਵਾਨਾਂ ਨੂੰ ਵੀ ਬਹੁਤ ਵੱਡੀ ਸੇਧ ਮਿਲਣ ਵਾਲੀ ਹੈ। ਤੇ ਅਸੀਂ ਇਸੇ ਤਰ੍ਹਾਂ ਹੀ ਸਮਾਜ ਸੇਵਾ ਵੀ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਸਾਡੇ ਗੁਰੂਆਂ ਨੇ ਦੂਜਿਆਂ ਲਈ ਕਿੱਡੀ ਵੱਡੀ ਕੁਰਬਾਨੀ ਦਿੱਤੀ, ਆਪਣਾ ਸੀਸ ਦਿੱਤਾ, ਤੇ ਅਸੀਂ ਆਪਣੇ ਪੰਜਾਬ ਲਈ ਕੁਝ ਕਰ ਨਹੀਂ ਸਕਦੇ? ਤੇ ਸਾਨੂੰ ਰਲ ਮਿਲ ਕੇ ਸਾਨੂੰ ਇਹ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਈਏ ਤੇ ਪੰਜਾਬ ਨੂੰ ਖੁਸ਼ਹਾਲ ਕਰੀਏ। ਅਸੀਂ ਇਹੀ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ ਸਾਡੇ ਪੰਜਾਬ ਨੂੰ ਸੁਮੱਤ ਬਖਸ਼ ਤੇ ਰਲ ਮਿਲ ਕੇ ਅਸੀਂ ਸਾਰੇ ਆਪਣੇ ਪੰਜਾਬ ਨੂੰ ਸੰਭਾਲੀਏ। ਇਸ ਟਾਈਮ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ, ਹੋਰ ਕੁਝ ਕਰਨ ਦੀ ਲੋੜ ਨਹੀਂ। ਤੇ ਅਸੀਂ ਇਹੀ ਅਪੀਲ ਤੇ ਇਹੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।